ਨੂੰ ਅੱਜ ਦਸ਼ਮੇਸ਼ ਕਲੱਬ ਸਰਾਵਾਂ ਤੋਂ ਮੁੰਡਾ ਲੋਗੂ, ਮਿਹਨਤੀ ਆ ਮੁੰਡਾ, ਤੇ ਇਹਦਾ ਜਨਮ ਦਿਨ ਹੈ। ਸਾਡੇ ਸਾਰਿਆਂ ਵੱਲੋਂ ਇਹਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ। ਤੇ ਡਾਈਟ ਲੈ ਕੇ ਆਇਆ ਸਾਰੇ ਜਿਹੜੇ ਇੱਥੇ ਮੁੰਡੇ ਸਾਰੇ ਜਿੰਨੇ ਵੀ ਹੁੰਦੇ ਆ ਹਨਾ, ਉਹਨਾਂ ਵਾਸਤੇ। ਤੇ ਮੁਬਾਰਕਾਂ ਸਾਰੇ ਜਣੇ ਦੇ ਦਿਓ, ਜੂਸ ਪਿਆ ਦਿਓ ਉਹਨੂੰ ਮਾੜਾ ਜਿਹਾ ਕਰਾਂ। ਵਧਾਈਆਂ ਵੀ, ਕਲੈਪਿੰਗ ਕਰ ਦਿਓ ਸਾਰੇ ਜਣੇ, ਹੈਪੀ ਬਰਥਡੇ ਵੀ ਕਹਿ ਦਿਓ। ਤੇ ਡਾਈਟ ਲੈ ਕੇ ਆਇਆ ਨੌਜਵਾਨ ਮੁੰਡਿਆਂ ਵਾਸਤੇ, ਸਾਰਿਆਂ ਵਾਸਤੇ ਅੱਜ ਹਨਾ, ਗਰਾਊਂਡ ਦੇ ਵਿੱਚ ਜਿੰਨੇ ਵੀ ਇੱਥੇ ਸਵੇਰੇ ਮਿਹਨਤ ਲਾਉਂਦੇ ਆ। ਉਹ ਜਿਹੜੇ ਜਿਮ ਦੇ ਵਿੱਚ ਆ, ਉਹਨਾਂ ਨੂੰ ਵੀ ਸੱਦ ਲੈਣਾ ਸੀਗਾ ਯਾਰ, ਸੁੱਖੇ ਵਰਗਿਆਂ ਨੂੰ। ਤੇ ਕੇਲੇ ਲੈ ਕੇ ਆਇਆ ਸਾਰਿਆਂ ਵਾਸਤੇ ਤੇ ਜੂਸ ਵੀ ਲੈ ਕੇ ਆਇਆ ਨੌਜਵਾਨ। ਇਹੋ ਜਿਹੀ ਕੋਸ਼ਿਸ਼ ਕਰਨੀ ਚਾਹੀਦੀ ਆ ਬਰਥਡੇ ਕੇਕ। ਕਈ ਜਣੇ ਨਾ ਇੱਕ ਸੋਹਣਾ ਮੈਸੇਜ ਵੀ, ਇੱਕ ਮੈਸੇਜ ਵੀ ਤੁਹਾਨੂੰ ਲਾਉਣੇ ਆ ਵੀ ਆਪਾਂ ਬਰਥਡੇ ਮਨਾਉਣੇ ਹੈਗੇ ਆ ਤਾਂ ਕੇਕ ਕੱਟਦੇ ਆ ਸਾਰੇ ਜਣੇ। ਕੇਕ ਕੱਟਣ ਦੀ ਬਜਾਏ ਤਾਂ ਆਹ ਕੰਮ ਹੋਏ ਵਧੀਆ, ਨਾਲੇ ਤਾਂ ਡਾਈਟ ਹੈਗੀ ਵਧੀਆ ਨੌਜਵਾਨਾਂ ਨੂੰ ਮਿਲ ਜਾਂਦੀ ਹੈ ਹਨਾ, ਤੇ ਨਾਲੇ ਇੱਕ ਸੋਹਣਾ ਮੈਸੇਜ ਲੱਗ ਜਾਂਦਾ। ਤੇ ਲੋਗੂ, ਮਾੜਾ ਜਿਹਾ ਮੈਸੇਜ ਵੀ ਲਾ ਦੀਂ ਯਾਰ ਹਨਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਬਾਈ ਜੀ? ਠੀਕ ਆ ਬਾਈ, ਬਰਥਡੇ ਸੀਗਾ ਅੱਜ, ਮੈਂ ਮਨ ਦੇ ਵਿੱਚ ਆਈ ਹਨਾ।
ਮਨ ਦੇ ਵਿੱਚ ਕਿਵੇਂ ਸੋਚ ਆਈ ਹੈ?
ਵੈਸੇ ਹੀ ਬਸ ਪਹਿਲਾਂ ਸ਼ੁਰੂ ਤੋਂ ਹੀ ਆ। ਅੱਜ ਪੂਰੀ ਬਾਈ ਨੇ ਵੇਖਿਆ, ਮੈਂ ਕੱਲ੍ਹ ਇਹਦੇ ਮਿਲਿਆ, ਮੈਨੂੰ ਕਹਿੰਦਾ ਗਰਾਊਂਡ ਦੇ ਵਿੱਚ ਕੋਈ ਪੱਤਰਕਾਰ ਆਏ ਹੋਣਗੇ ਕੱਲ੍ਹ ਤੁਹਾਡੇ ਕੋਲੇ, ਤਾਂ ਕਰਕੇ ਮੈਂ ਕਿਹਾ ਮੈਂ ਵੀ ਪਲੇਅਰਾਂ ਲਈ ਕੁਛ ਲੈ ਕੇ ਜਾਵਾਂ ਨਾ। ਬਸ ਇਹੀ ਮੈਸੇਜ ਹੈ ਬਾਈ, ਸੁਬਾਹ ਆਓ ਤੇ ਸੈਰ ਵਗੈਰਾ ਕਰੋ ਸਿਹਤ ਲਈ। ਹਾਂਜੀ, thank you ਬਾਈ।
ਵਧੀਆ ਗੱਲ ਆ ਹਨਾ। ਤੇ ਅੱਜ ਬਹੁਤ ਸੋਹਣਾ ਸੁਨੇਹਾ ਮੁੰਡੇ ਨੇ ਲਾਇਆ ਔਰ ਜਨਮ ਦਿਨ ਐਈਂ ਮਨਾਉਣੇ ਚਾਹੀਦੇ ਆ ਆਪਦੇ ਗਰਾਊਂਡਾਂ ਦੇ ਵਿੱਚ ਜਾ ਕੇ ਹਨਾ, ਆਪਣੇ ਪਿੰਡ ਦੇ ਨੌਜਵਾਨਾਂ ਦੇ ਨਾਲ। ਇੱਕ ਸੋਹਣਾ ਮੈਸੇਜ ਆ ਔਰ ਸਾਰਿਆਂ ਵਾਸਤੇ ਡਾਈਟ ਲੈ ਕੇ ਆਂਦੀ ਆ। ਔਰ ਬੜੀ ਖੁਸ਼ੀ ਹੋਈ ਸਾਨੂੰ ਅੱਜ ਵੀ ਸਾਡੇ ਦਰਮਿਆਨ ਸਾਡੇ ਪਿੰਡ ਦਾ ਨੌਜਵਾਨ ਪਹੁੰਚਿਆ। ਤੇ ਸਾਰਿਆਂ ਵੱਲੋਂ ਇੱਕ ਵਾਰ ਫੇਰ ਮੁਬਾਰਕਾਂ ਬਹੁਤ ਬਹੁਤ, ਉਮਰ ਲੰਬੀ ਹੋਵੇ, ਨਿਰੋਗ ਰਹੋ ਤੁਸੀਂ। ਤੇ ਇੱਕ ਹੋਰ ਬੜੀ ਖੁਸ਼ੀ ਵਾਲੀ ਗੱਲ ਆ, ਇਹਨਾਂ ਨੇ ਸਵੇਰੇ ਸਵੇਰੇ ਸਾਨੂੰ ਦੱਸੀ ਸੀ, ਉਹ ਵੀ ਸ਼ੇਅਰ ਕਰ ਦਿੰਦੇ ਆ ਵੀ ਨੌਜਵਾਨ ਦਾ ਜਿਹੜਾ ਹੈਗਾ ਟੂਰਨਾਮੈਂਟ ਤੇ ਅਗਲੇ ਤੇ ਅਮਨੇ ਸਰਾਵਾਂ ਵੱਲੋਂ ਤੇ ਹੋਰ ਕੌਣ ਸੀਗਾ ਨਾਲ?
ਆਸਟ੍ਰੇਲੀਆ 'ਚ ਮੁੰਡੇ ਪੰਜ ਛੇ ਮੁੰਡੇ।
ਹਾਂ, ਉਹਨਾਂ ਵੱਲੋਂ ਜਿਹੜਾ ਮਾਨ ਸਨਮਾਨ ਵੀ ਕੀਤਾ ਜਾਣਾ ਹੈ ਤੇ ਉਹਦੀਆਂ ਵੀ ਤੈਨੂੰ ਬਹੁਤ ਬਹੁਤ ਵਧਾਈਆਂ ਹੈ ਨਾ। ਤੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਨਾ ਵੀ ਪਿੰਡ ਦਾ ਕੋਈ ਪਹਿਲੀ ਵਾਰੀ ਸਾਡੇ ਵਾਸਤੇ ਡਾਈਟ ਲੈ ਕੇ ਆਇਆ। ਮੁੰਡੇ ਇੱਥੇ ਜਦੋਂ ਵੀ ਪ੍ਰੈਕਟਿਸ ਲਾਉਂਦੇ ਆ ਤੇ ਪਹਿਲੀ ਵਾਰੀ ਹੋਇਆ ਮਿਲਿਆ ਹਨਾ ਵੀ ਆਪਣੇ ਵਾਸਤੇ ਜਨਮ ਦਿਨ ਦੇ ਉੱਤੇ ਕੋਈ ਮੁੰਡਾ ਡਾਈਟ ਲੈ ਕੇ ਆਇਆ। ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਆ।
ਇੱਕ ਹੋਰ ਆ ਬਾਈ, ਹਫ਼ਤੇ 'ਚ ਦੋ ਵਾਰੀ ਆਇਆ ਕਰੂੰ ਤੁਹਾਡੇ ਕੋਲ ਡਾਈਟ ਲੈ ਕੇ।
ਜੀ, ਬਹੁਤ ਬਹੁਤ ਧੰਨਵਾਦ। ਕਲੈਪਿੰਗ ਕਰ ਦਿਓ ਜੀ।
ਵਾਅਦਾ ਤੁਹਾਡੇ ਨਾਲ।
ਸਾਰੇ ਜਣੇ। ਬਹੁਤ ਬਹੁਤ thank you. ਤੇ ਹੋਰ ਵੀ ਜੇ ਕੋਈ ਨੌਜਵਾਨ ਇਹਦੇ ਤੋਂ ਪ੍ਰੇਰਿਤ, ਕਿਉਂਕਿ ਇੱਕ ਸੁਨੇਹਾ ਲਾਉਣ ਦੀ ਲੋੜ ਹੁੰਦੀ ਹੈ ਨਾ, ਆਪੇ ਹੀ ਕੰਮ ਤੁਰ ਪੈਂਦਾ।
ਇੱਕ ਹੋਰ ਵੀ ਚਾਹਵਾਨ ਆ, ਉਹ ਵੀ ਆਉਂਦਾ ਰਵੇ।
ਹਾਂ, ਸਾਰੇ ਮੁੰਡਿਆਂ ਵਾਸਤੇ, ਇਹਨਾਂ ਵਾਸਤੇ ਜਿਹੜੇ ਵੀ ਆਉਂਦੇ ਆ, ਕੋਈ ਜਿਮ 'ਚ ਵੀ ਆਉਂਦਾ।
ਕੋਈ ਉਹਦੇ ਕਹਿਣੇ ਨੂੰ ਕਰਨਾ, ਭਲਾ ਹਫਤੇ ਚਾਰ ਵਾਰੀ ਆ ਜਾਈ।
ਆਇਆ, ਤੇਰੇ ਕੇਲੇ ਪਏ ਆ, ਭੱਜ ਕੇ ਆ ਜਾ। ਤਾਂ ਕੋਈ ਵੀ ਆ ਸਕਦਾ ਗਰਾਊਂਡ ਦੇ ਵਿੱਚ ਡਾਈਟ ਲੈ ਕੇ, ਜਿਹੜੇ ਇੱਥੇ ਪਲੇਅਰ ਪ੍ਰੈਕਟਿਸ ਕਰਦੇ ਆ ਉਹਨਾਂ ਵਾਸਤੇ ਸਵੇਰੇ ਸਵੇਰੇ। ਤਾਂ ਬੜੀ ਖੁਸ਼ੀ ਹੋਈ ਅੱਜ ਵੀ ਪਹਿਲੀ ਵਾਰੀ ਹੋਇਆ ਸਰਾਵਾਂ ਦੇ ਗਰਾਊਂਡ ਦੇ ਵਿੱਚ ਕੋਈ ਨੌਜਵਾਨਾਂ ਵਾਸਤੇ ਡਾਈਟ ਲੈ ਕੇ ਆਇਆ। ਤਾਂ ਅਸੀਂ ਇਹਨਾਂ ਦਾ ਫੇਰ ਇੱਕ ਵਾਰੀ ਧੰਨਵਾਦ ਕਰਾਂਗੇ ਔਰ ਹੋਰ ਵੀ ਜੇ ਕਿਸੇ ਨੇ ਆਉਣਾ ਡਾਈਟ ਲੈ ਕੇ ਆਪਦੇ ਜਨਮ ਦਿਨ ਤੇ ਬੱਚਿਆਂ ਵਾਸਤੇ ਜਾਂ ਸਾਰਿਆਂ ਵਾਸਤੇ, ਨੌਜਵਾਨਾਂ ਵਾਸਤੇ ਆ ਸਕਦਾ। ਸਾਰੇ ਇੱਥੇ ਮਿਹਨਤ ਲਾਉਂਦੇ ਆ। ਸੋ ਧੰਨਵਾਦ, thank you.